ਲਓ ਵੀ ਮਿੱਤਰੋ, ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾਓ ਵੀ ਸਾਰੇ।
ਮੁਬਾਰਕਾਂ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਹ ਕੋਚ ਸਾਹਿਬ ਇੱਧਰ ਖੁਦ ਆਪ ਆਏ ਨੇ ਅੱਜ ਨਾਲ।
ਆ ਤੂੰ ਵਾਹ।
ਥੂ ਥੂ ਛੋਡੇ ਤੇ ਜਿਹੜਾ
ਇੱਧਰ ਬਾਈ ਮਨਜਿੰਦਰ, ਆਪਣਾ ਜੈਕ ਸਪੈਰੋ ਵਿੰਨੀ ਤੇ ਬਾਈ ਗੁਰਪ੍ਰੀਤ ਅੱਜ ਇਕੱਠੇ ਹੋਏ ਆ ਅੱਜ ਅਸੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਬੱਬੀ ਮੇਲੇ ਹੋਏ ਅੱਜ।
ਸਬੱਬੀ ਮੇਲੇ ਹੋਏ ਨੇ, ਪਤਾ ਨਹੀਂ ਕਿੱਥੇ ਨੂੰ ਜਾ ਰਹੇ ਆ, ਪਲਾਨ
ਇਹ
ਮੈਂ ਤਾਂ
ਕੋਈ ਨਹੀਂ ਹੈਗਾ। ਬਾਈ ਕਿੱਥੇ ਨੂੰ ਜਾਣਾ?
ਇਹ ਇਹ ਨਹੀਂ ਦੱਸਣਾ ਜੇ।
ਬਾਈ ਕਿੱਥੇ ਨੂੰ ਜਾਣਾ?
ਬਾਈ ਸਾਹਿਬ ਦੱਸਣਗੇ ਜਿੱਥੇ ਤੁਹਾਡਾ ਮਨ ਕਰਦਾ।
ਦੱਸੋ ਕੋਚ ਸਾਹਿਬ।
ਕੋਚ ਸਾਹਿਬ ਵਾਲੇ ਮੈਪ ਦੇਖ ਰਹੇ ਨੇ ਤੇ ਦੇਖ ਕੇ
ਨਹੀਂ, ਮੈਂ ਆਪਣੀ ਦੇਖ ਰਿਹਾ ਗਾ, ਮੈਂ ਮਾੜਾ ਜਿਹਾ ਵੀਡੀਓ
ਕੋਚ ਸਾਹਿਬ ਨਾਲ ਵੀਡੀਓ ਅਪਲੋਡ ਕਰ ਰਹੇ ਆ।
ਮੈਂ ਵੀਰੇ ਫਾਈਵ ਜੀ ਦਾ ਬੈਨੀਫਿਟ ਲੈਣਾ ਮੈਂ।
ਹਾਂ ਇਹ ਵੀ ਯਾਦ ਰੱਖੋ, ਇਹ ਕੋਚ ਸਾਹਿਬ ਨੇ ਨਵਾਂ ਫੋਨ ਲਿਆਏ ਹੁਣ, ਤੇ ਵਧਾਈਆਂ ਦੇ ਦਿਓ ਨਾਲੇ ਸਾਰੇ ਕਮੈਂਟਾਂ 'ਚ ਦੇ ਦਿਓ ਵਧਾਈਆਂ।
ਫੋਨ ਦਿਖਾ ਦਿਓ, ਫੋਨ ਦਿਖਾ ਦਿਓ।
ਇਹ ਖੜ ਜਾਓ, ਇਹ ਦਵਾਇਆ ਪਤਾ ਕਿਹਨੇ ਆ?
ਮੁਬਾਰਕਾਂ ਬਾਈ, ਮੁਬਾਰਕਾਂ ਬਹੁਤ ਬਹੁਤ। ਬਾਈ ਰਣਜੀਤ ਨੇ।
ਤੇ ਬਹੁਤ ਵਧੀਆ ਵਧੀਆ ਤੇ ਵੀਡੀਓ ਸ਼ੂਟ ਕਰੀਆਂ ਨੇ ਇਹਦੇ ਤੇ ਮਹਾਰਾਸ਼ਟਰ ਦੇ ਫੋਰਟ ਦੀਆਂ, ਤੇ ਉਹ ਤੁਸੀਂ ਦੇਖਣੀਆਂ ਬਾਈ ਦੇ ਸਿੱਧੂ ਟਰੈਕਰ ਚੈਨਲ ਤੇ ਜਾ ਕੇ ਸਾਰੀਆਂ ਦੇਖ ਲਿਓ, ਬਹੁਤ ਸੋਹਣੀਆਂ ਵੀਡੀਓ ਨੇ।
ਆਈਡੀਆ ਇਹਨੇ ਦਿੱਤਾ, ਪੈਸੇ ਇਹਨੇ ਲਵਾਏ। ਵਾਹ, ਕੀ ਬਾਤ।
ਤੇ ਬਾਕੀ ਅੱਜ ਦਾ ਸਫ਼ਰ ਤੁਹਾਨੂੰ ਦਿਖਾਵਾਂਗੇ, ਨਜ਼ਾਰੇਦਾਰ ਹੋਊਗਾ। ਬੰਦੇ ਸਾਰੇ ਤਿਆਰ ਬਰ ਤਿਆਰ ਨੇ। ਕਿੱਥੇ ਕਿੱਥੇ ਖੜੇ ਆ?
ਆਪਣੀ ਜਹਾਜ਼ ਦਿਖਾ ਦਿਓ, ਜਹਾਜ਼ ਦਿਖਾ ਦਿਓ ਆਪਣਾ।
ਆਪਣੀ ਬੱਸ ਕਿਹੜੀ ਆ ਯਾਰ? ਉਹ ਪਰਲੀ ਤੇ ਆਉਣਾ ਸੀ ਯਾਰ।
ਬਸ ਉਹ ਤੇ ਪਤਾ ਨਹੀਂ ਯਾਰ ਕਿੱਥੇ ਖੜੇ ਆ, ਸਾਨੂੰ ਪਤਾ ਨਹੀਂ ਹੈਗਾ।
ਇਹ ਬੱਸ ਆਪਣੀ ਹੈਗੀ ਆ ਸੀ ਐਚ ਜ਼ੀਰੋ ਇੱਕ ਜੀ ਏ ਇਕਾਨਵੇਂ
ਚਾਹ ਚੂ ਪੀ ਕੇ ਫਿਰ ਤੁਰਦੇ ਆ, ਗਾਂ ਦੀ ਕਾਰਵਾਈ ਫਿਰ ਪਾਉਂਦੇ ਆ ਆਪਾਂ।
ਕਿਆ ਬਾਤ, ਧੰਨਵਾਦ, ਸਤਿ ਸ੍ਰੀ ਅਕਾਲ ਜੀ।
ਚੁਹੱਤਰ।
ਲਓ ਜੀ, ਰਣਜੀਤ ਵਾਲੇ ਫੋਨ ਤੋਂ ਚੱਕਤੀ ਚਾਹ, ਉਲਟਾ ਬੋਲਤਾ, ਚਲ ਕੋਈ ਗੱਲ ਨਹੀਂ।
ਵਾਹ ਜੀ ਵਾਹ, ਵਾਹ ਜੀ ਵਾਹ, ਚੱਕ ਤੇ ਚਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਰਣਜੀਤ ਵਾਲੇ ਫੋਨ ਤੋਂ।
ਕਹਿਣਾ ਤਾਂ ਐਂ ਸੀ ਪਹਿਲਾਂ ਤੂੰ ਚੱਕ ਦੇ, ਬਾਅਦ ਚ ਮੈਂ ਚੱਕ ਦਿੰਦਾ ਹੈਗਾ।
ਲਓ ਬਾਈ, ਮਤਲਬ ਅੱਜ ਬੜਾ ਹੀ Adventure ਭਰਿਆ ਸਫ਼ਰ ਰਿਹਾ ਹੈ।
ਇੱਕ ਮਿੰਟ ਖੜ ਜਾ।
ਆ ਜਾ ਬਾਈ ਭਾਣਜੇ, ਇਹ ਭਾਣਜਾ ਦੱਸੂਗਾ ਵੀ ਕਿਵੇਂ ਗੱਲਬਾਤ ਹੋਈ ਆ। ਭਾਣਜਾ ਕਿਵੇਂ ਹੋਈ ਫਿਰ, ਸਫ਼ਰ ਕਿਵੇਂ ਰਿਹਾ ਤੇਰਾ ਅੱਜ?
ਹੁਣ ਭਾਂਜਾ ਤਾਂ ਲੋਈ ਲੈ ਕੇ ਟੇਢਾ ਹੋਇਆ ਪਿਆ ਸੀਗਾ।
ਬਾਈ ਜੀ, ਇਹ ਸਾਡਾ ਵੀ ਪਹਿਲਾ ਐਕਸਪੀਰੀਅੰਸ ਹੈ ਤੇ ਜਿਹੜਾ ਇਸ ਬੱਸ ਦੇ ਵਿੱਚ ਕੰਡਕਟਰ ਆ ਉਹਦਾ ਵੀ ਪਹਿਲਾ ਹੀ ਐਕਸਪੀਰੀਅੰਸ ਹੈ।
ਜਿਹੜਾ ਵਿਚਾਰਾ ਕੰਡਕਟਰ, ਹੋਰ ਸੁਣ, ਜਿਹੜਾ ਕੰਡਕਟਰ ਆ ਉਹ ਜਨਵਰੀ 'ਚ ਭਰਤੀ ਹੋਇਆ ਏ ਤੇ ਉਹਦਾ ਪਹਿਲਾ ਹੀ ਰੂਟ ਆ।
ਹਾਂ ਹਾਂ, ਪਹਿਲੇ ਹੀ ਰੂਟ ਆ, ਉਹਦਾ ਪਹਿਲਾ ਰੂਟ ਆ ਤੇ ਪਹਿਲਾ ਦਿਨ ਆ, ਸਾਡੇ ਵਾਲਾ ਹਿਸਾਬ ਕਿਤਾਬ ਹੈ।
ਹਾਂ, ਉਹਦੀ ਬੋਹਣੀ ਚੰਗੀ, ਬੋਹਣੀ ਚੰਗੀ ਹੋ ਗਈ ਸੀ ਉਹਦੀ। ਡਰਾਈਵਰ
ਆ ਬੌਣੀ
ਮੈਂ ਉਹਨੂੰ ਕਿਹਾ Adventure ਵਾਲਾ
driver ਥੋੜਾ ਜਿਹਾ ਡਰਾਈਵਰ ਥੋੜਾ ਜਿਹਾ
ਬੌਣੀ ਬਹੁਤ ਚੰਗੀ ਹੋਈ ਉਹਦੀ।
ਬਾਉਣੀ ਬਹੁਤ ਚੰਗੀ ਹੋਈ ਆ,
ਪਹਿਲੇ ਤਾਂ ਚੰਡੀਗੜ੍ਹ ਤੋਂ ਚੰਡੀਗੜ੍ਹ ਤੋਂ ਹੀ Adventure ਸ਼ੁਰੂ ਹੋ ਗਿਆ ਸੀ।
ਡਰਾਈਵਰ ਥੋੜਾ ਕੱਬਾ। ਡਰਾਈਵਰ ਤਾਂ ਐਂ ਲੱਗਦਾ, ਡਰਾਈਵਰ ਐਂ ਲੱਗਦਾ ਜਿਵੇਂ
Adventure ਜ਼ਰੂਰ।
ਜੇ ਜੇ ਉਹ ਅੱਜ ਜੇ ਉਹ ਅੱਜ ਖੜ ਗਿਆ ਫਿਰ ਉਹ ਸਮਝ ਲਾ ਸਾਰੀ ਜ਼ਿੰਦਗੀ
ਫੌਜੀ ਆ ਯਾਰ। ਹਾਂ ਓਏ,
ਜਿਵੇਂ ਫੌਜ 'ਚ ਨਹੀਂ ਕਹਿੰਦੇ ਹੁੰਦੇ ਵੀ ਜਿਹੜਾ
ਖੜ ਗਿਆ।
ਨਹੀਂ, ਫੌਜੀਆਂ ਵਾਲੇ ਬੂਟ ਪਾਏ ਆ
ਹਾਂ, ਵੀ
ਪਹਿਲਾ ਟ੍ਰੇਨਿੰਗ, ਪਹਿਲਾ
ਦੂਜੀ ਉਹਦੇ ਡਰਾਈਵਰ ਦੇ, ਵੇਖਿਆ ਡਰਾਈਵਰ ਦੇ ਬੂਟ
ਟ੍ਰੇਨਿੰਗ ਹੀ ਆ ਇਹ ਬਸ।
ਜਿਹੜਾ ਟ੍ਰੇਨਿੰਗ ਕੱਟ ਗਿਆ ਵੀ ਉਹ ਕੱਟ ਗਿਆ।
ਫੌਜੀਆਂ ਵਾਲੇ ਆ।
ਅੱਜ
ਉਹ ਕੱਟ ਗਿਆ।
ਬਸ ਪਹਿਲੀ ਤੇ ਆਖਰੀ ਟ੍ਰੇਨਿੰਗ ਆ ਉਹਦੀ ਬਸ।
ਜਦੋਂ ਵੈਸੇ ਸਹੀ ਰੂਟ manali ਦਾ ਬਿਲਾਸਪੁਰ ਤੋਂ ਸ਼ੁਰੂ ਹੁੰਦਾ, ਪਰ ਸਾਡਾ Adventure ਅੱਜ ਚੰਡੀਗੜ੍ਹ ਤੋਂ ਹੀ ਸ਼ੁਰੂ ਹੋ ਗਿਆ।
ਉਹਦਾ ਜੀ ਅਸੀਂ ਪੂਰਾ ਲਵਾਇਆ ਹੋਇਆ ਚੰਡੀਗੜ੍ਹ ਤੋਂ ਸ਼ੁਰੂ, ਜੀ ਉਹਦਾ ਅਸੀਂ ਪੂਰਾ ਲਵਾਇਆ ਹੈ।
ਕਹਿੰਦਾ ਰੋਡ ਭਾਈ ਟੈਂਪੂ ਜਿਹਾ
ਬਾਕੀ ਉਹਨਾਂ ਨਾਲ ਉਹਨੂੰ ਇੰਟਰੋਡਕਸ਼ਨ ਕਰਾਵਾਂਗੇ ਮਾੜੀ ਮੋਟੀ ਵਿੱਚ, ਸਹਿਯੋਗ ਸਾਡਾ ਪੂਰਾ ਹੈ।
ਬਾਕੀ ਸਹਿਯੋਗ ਪੂਰਾ ਸਾਡਾ। ਹਾਂ, ਸਹਿਯੋਗ ਵੱਲੋਂ ਕੋਈ ਕੱਚ ਨਹੀਂ ਗੀ।
ਹੂੰ ਵੱਧ ਵੱਧ ਪੈਂਦੇ ਨੇ ਮੁੰਡੇ, ਜੇ ਕੋਈ ਪੰਗਾ ਪੈਂਦਾ ਕੋਈ ਚੱਕਰ ਹੀ ਨਹੀਂ ਹੈਗਾ।
ਜਮਾਂ ਜਮਾਂ, ਹਾਂ ਸਹੀ ਆ।
ਇਕੱਠੇ ਤਾਂ ਉਦੋਂ ਹੀ ਹੋ ਜਾਂਦੇ ਆ ਵੇਖਣ ਵਾਸਤੇ।
ਹਾਂ, ਜਦੋਂ ਇਕੱਠੇ ਹੋ ਜਾਂਦੇ। ਲੈ ਵੀ ਇੱਧਰ ਮੋਗੇ ਤੋਂ ਬਾਈ ਮਿਲਿਆ ਆਪਾਂ ਨੂੰ। ਕੀ ਨਾਮ ਆ ਬਾਈ ਆਪਣਾ?
ਹਾਂਜੀ, ਮੇਰਾ ਕਮਲ ਰਾਜਪੂਤ ਹੈ ਜੀ।
ਕਮਲ ਰਾਜਪੂਤ। ਇਹ ਬਾਈ ਗਿਰੀ ਨੂੰ ਪਛਾਣ ਲਿਆ ਨੇ, ਨਾਲੇ ਨੇ ਲਾਇਆ ਹੋਇਆ ਸੀ ਘੁੰਗੜ ਜਿਹਾ, ਫਿਰ ਵੀ ਇਹਨੇ ਟੋਪੀ ਦੇ ਵਿੱਚ ਪਛਾਣ ਲਿਆ ਬਾਈ ਨੇ,
ਨਾਲੇ ਅਜੇ ਜਿਹੜੇ ਉਹ ਇਹਨਾਂ ਦੀ ਛਵੀ ਵੀ ਇਦਾਂ ਦੀ ਆ ਕਿ ਜਿੱਥੇ ਮਰਜ਼ੀ ਖੜੇ ਹੋ ਨਾ, ਪਹਿਚਾਨ ਹੀ ਲੈਣਾ ਵਾ।
ਪਛਾਣ ਆ ਜਾਂਦੀ ਆ।
ਮੇਰੀ ਇੱਕ ਝਲਕ ਪਈ ਆ, ਮੈਂ ਕਿਹਾ ਬਾਈ ਆ, ਮੈਂ ਕਿਹਾ।
ਹਾਂ
ਤੇ ਤੁਸੀਂ ਚੱਲੇ ਇੱਧਰ ਨੂੰ manali
ਹਾਂਜੀ, ਅਸੀਂ ਵੀ manali ਜਾ ਰਹੇ ਆ। ਮੈਂ ਹਾਂਜੀ, ਮੈਂ ਬੱਸ ਤੇ ਆ, ਬਸ ਬੱਸ ਵੀ ਕਰਨਾ ਪਵੇ।
ਗੱਡੀ ਤੇ?
ਅਰੇ ਮਗਰ ਖੜੀ ਆ।
ਹਾਂਜੀ ਹਾਂਜੀ ਹਾਂਜੀ।
ਬਾਈ ਵੀ manali ਜਾ ਰਿਹਾ ਹੈ, ਇਹਨੇ ਪਛਾਣ ਲਿਆ ਬਾਈ ਨੇ ਇੱਥੇ।
ਹਾਂ, ਨਹੀਂ, ਮੈਂ ਸ਼ਿਮਲੇ ਤੋਂ ਆ ਰਿਹਾ ਵਾਂ।
ਅੱਛਾ
ਪਹਿਲਾਂ ਸ਼ਿਮਲੇ ਤਿੰਨ ਕੁ ਦਿਨ ਹੋ ਚੱਲੇ ਆ, ਬਰਫ ਬਰਫ ਦੇਖੀ ਉੱਥੇ, ਕੁਫਰੀ ਵਗੈਰਾ ਸਾਰੇ ਕਿਤੇ।
ਠੀਕ ਹੈ।
ਠੀਕ ਹੈ ਜੀ,
ਤੇ ਹੁਣ ਬਸ ਮੂਡ ਹੀ ਬਣਿਆ, ਅੱਠ ਵਜੇ ਸੀਗਾ ਫ੍ਰੀ ਹੋਇਆ ਤੇ ਸਵਾ ਅੱਠ ਵਜੇ ਤੁਰ ਪਿਆ, ਨੌ ਵਜੇ ਵਾਲੀ ਬੱਸ ਫੜ ਲਈ।
ਠੀਕ ਹੈ।
ਨਾ ਵਧੀਆ ਵਧੀਆ, ਬਹੁਤ ਵਧੀਆ, ਬਹੁਤ ਵਧੀਆ,
ਹਾਂਜੀ ਹਾਂਜੀ।
ਬਹੁਤ ਵਧੀਆ ਬਈ ਫਿਰ ਤਾਂ।
ਠੀਕ ਹੈ।
ਤੇ
ਨਹੀਂ ਯਾਰ ਅਸੀਂ
ਆ ਬਾਈ ਆਪਣੇ ਨਾਲ ਅੱਜ ਆਇਆ ਪਹਿਲੇ ਦਿਨ। ਬਾਈ ਨਾਮ ਦੱਸ ਦੇ ਪਹਿਲਾਂ ਤਾਂ ਆਪਣਾ।
प्रदीप भाई का बड़ा हिसार है।
ਪ੍ਰਦੀਪ ਬਾਈ ਆਪਣਾ ਹਰਿਆਣਵੀ ਸ਼ੋਰਾ ਹੈ
ਹਿਸਾਰ।
हाँ
ਤੇ ਪਹਿਲੇ ਦਿਨ ਇਹ ਇਹ ਵੀ ਡਿਊਟੀ ਤੇ ਆਪਣੇ ਨਾਲ ਆਪਣੇ ਵਾਂਗੂ ਪਹਿਲੇ ਦਿਨ ਆਇਆ ਏ ਤੇ ਨਵਾਂ ਰੰਗਰੂਟ ਆ ਹਲੇ, ਇਹ ਚੱਲ
हाँ,
ਬਾਈ ਵੀ ਆ ਗਿਆ ਕਨੈਕਟਰ।
ਰਹੀ ਆ ਤਿਆਰੀ। ਉਹ ਬਾਈ ਜਿਹੜਾ ਆਪਣਾ ਡਰਾਈਵਰ ਆ ਉਹ ਹੈਗਾ ਪੁਰਾਣਾ, ਉਹ ਪੁਰਾਣਾ ਹੈ ਉਸਤਾਦ ਆਪਣਾ ਬਾਈ, ਉਹਨੂੰ ਵੀ ਤੁਹਾਨੂੰ ਮਿਲਾਉਂਦੇ
वो पुराना वो पुराना है manali रूट का है।
ਭਾਈ ਮੜਾ ਆਇਓ ਜੀ।
ਆ। ਇਹ ਬਾਈ ਨਵਾਂ ਹੈ।
ਭਾਈ ਆ ਮੜਾ।
ਹਾਂਜੀ,
ਆ ਜਾਓ ਬਾਈ ਜੀ, ਇਹ ਬਾਈ ਆਪਣੇ ਨੇੜੇ ਦਾ ਹੀ ਆ ਨਾਲੇ ਮਾਛੀਵਾੜਾ ਸਾਹਿਬ ਤੋਂ।
ਉਹ ਕਹਿੰਦਾ ਐਕਸਪੀਰੀਅੰਸ ਬਹੁਤ ਵਧੀਆ ਕਹਿੰਦਾ ਮੇਰਾ ਐਕਸਪੀਰੀਅੰਸ, ਕਹਿੰਦਾ ਬਹੁਤ ਵਧੀਆ ਤਜਰਬਾ, ਕਹਿੰਦਾ ਵਧੀਆ ਹੋ ਗਿਆ।
ਆ ਜਾਓ ਬਾਈ ਜੀ, ਨਾਮ ਦੱਸ ਦਿਓ ਆਪਣਾ ਤੁਸੀਂ।
ਮੇਰਾ ਜਗਜੀਤ ਸਿੰਘ ਹੈ ਜੀ।
ਜਗਜੀਤ ਸਿੰਘ ਆ ਬਾਈ ਦਾ ਨਾਮ ਤੇ ਇਹ ਬਾਈ ਆਪਣਾ ਡਰਾਈਵਰ ਆ ਤੇ ਆਹ ਬਾਈ ਆਪਣਾ ਕਨੈਕਟਰ ਆ। ਇਹ ਬਾਈ ਪੁਰਾਣਾ ਹੁਣੇ ਉਸਤਾਦ ਧਾਰਿਆ ਨੇ, ਇਹ ਤਾਂ ਉਹਨਾਂ ਨੇ ਗੁਣ ਲੈਣੇ ਨੇ।
ਬਾਈ ਕਨੈਕਟਰ ਦਾ ਅੱਜ ਪਹਿਲਾ ਦਿਨ ਆ ਤੇ ਆਪਾਂ ਐਕਸਪੀਰੀਅੰਸ ਪੁੱਛਦੇ ਆ, ਕਿਵੇਂ ਰਿਹਾ ਅੱਜ ਦਾ ਤੁਹਾਡਾ ਪਹਿਲਾ ਦਿਨ?
और बहुत कसुत्ते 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 Adventure होए भाई, जमा जबरदस्त।
ਉਹ ਫਿਰ ਪਹਿਲੇ ਪਹਿਲੇ ਦਿਨ ਦਿਲ ਖੁੱਲੂ ਤੇਰਾ, ਜਾਂ ਗੱਡੀ
ਫੁੱਲ Adventure ਹੋਇਆ ਅੱਜ।
हाँ
ਨਵੀਂ ਲੈਣੇ ਆ ਮੈਂ ਪਹਿਲੇ ਦਿਨ ਖੋਲਣਾ ਹੀ ਪੈਂਦਾ ਤੇਰਾ। ਅੱਜ ਤੇਰਾ ਦਿਲ ਖੋਲ ਦੇਣਾ ਸੀ।
ਅੱਜ ਪਹਿਲੇ ਦਿਨ ਤਾਂ ਮੁੰਡੇ ਦੀ ਠੰਡ ਉਤਰੂਗੀ ਨਾ ਹਲੇ।
ਠੰਡ ਉੱਤਰ, ਸਹੀ ਗੱਲ ਆ।
ਐ ਠੰਡ ਇੰਨੀ ਲੱਗ ਰਹੀ ਹੈ ਮੁੰਡੇ ਨੂੰ, ਕਰੇਗੀ ਵਿਚਾਰਾ।
ਠੰਡ ਆਹ ਦੇਖ ਲਓ, ਕੱਲਾ ਕੰਬਲ ਲਈ ਫਿਰਦਾ ਸੀ, ਸਾਰੇ ਏਦਾਂ ਹੀ ਫਿਰਦੇ ਆ।
ਬਾਕੀ ਸਾਰੇ ਰੇ ਫਿਰਦੇ
ਇਹ ਪਹਿਲੀ ਵਾਰ ਆਇਆ ਕਿਉਂਕਿ ਅਜੇ ਤਾਂ ਇਹਨੂੰ ਠੰਡ ਲੱਗ ਰਹੀ ਆ। ਹੁਣ ਦੇਖਿਓ ਅਗਲੇ ਗੇੜੇ ਤੋਂ ਇਹਨੇ ਏਦਾਂ ਹੀ ਆਇਆ, ਟੀ-ਸ਼ਰਟ 'ਚ ਆਇਆ ਕਰਨਾ,
बलियान बलियान में बलियान बलियान में
ਐਂਡੋ ਸੈਂਡੋ ਜਾਇਆ ਕਰਨਾ।
ਸੈਂਟੋ 'ਚ ਆਇਆ ਕਰਨਾ।
ਦੇਖਿਓ ਕਿਤੇ ਮੁੰਡਾ ਬਰਫ਼ ਦੇ ਉੱਤੇ ਹੀ ਨਾ ਨੰਗਾ ਭੱਜਿਆ ਮੇਰੇ, ਕਿਤੇ ਇੰਨੀ ਠੰਡ ਮਗਰੀ ਅਗਲੇ ਗਏ ਨੂੰ ਠੰਡ ਜੀ ਠੰਡ ਨਾ ਲੱਗੇ ਮੁੰਡੇ ਨੂੰ।
ਸਹੀ ਆ, ਸਹੀ ਆ। ਚਲੋ ਹਾਸਾ ਠੱਠਾ ਕਰਦੇ ਆ ਵੈਸੇ ਬਾਈ ਉਹਨਾਂ ਨਾਲ ਬਹੁਤ ਵਧੀਆ ਸਫ਼ਰ ਗੁਜ਼ਰ ਰਿਹਾ ਹੈ, ਵਧੀਆ ਸੁਭਾਅ ਦੇ ਨੇ ਬਾਈ ਜੀ, ਵਧੀਆ ਗੱਲਾਂ ਬਾਤਾਂ ਨੌਲੇਜ ਵਾਲੀਆਂ ਵੀ ਦੱਸਦੇ ਨੇ ਤੇ ਊਂ ਵੀ ਵਧੀਆ
ਨਹੀਂ, ਬਹੁਤ ਵਧੀਆ, ਬਹੁਤ ਵਧੀਆ। ਬਾਈ ਯਾਰ ਕਹਿੰਦਾ ਰਹਿ ਵੀ ਦੀ ਰਹੀ, ਤੁਸੀਂ ਇੱਥੇ ਉਤਰ ਜਾਓ, ਤੁਹਾਨੂੰ ਗਾਂਹ ਬੱਸ ਫੇਰ ਮਿਲ ਜਾਊਗੀ।
भाई इंगले भी बड़ा मजा आ गया, स्वाद सा आ गया जमान भाई अंगले बहुत बढ़िया रहा।
ਤਜਰਬੇ ਨੇ ਬਾਈ ਦੇ, ਗੱਲਾਂ ਬਾਤਾਂ ਮਾਰਦੇ ਆ। ਬਿਲਕੁਲ ਇਹੀ ਹੁੰਦਾ ਸਫ਼ਰ 'ਚ ਨਾ ਵੀ ਆਪਾਂ ਵਧੀਆ ਗੱਲਾਂ ਬਾਤਾਂ ਕਰਦੇ,
हाँ
ਬਾਕੀ ਪੰਜਾਬੀ ਬੰਦਾ ਤਾਂ ਵੈਸੇ
ਚੁੱਪ ਕਰਕੇ ਆਪਾਂ ਬੈਠ ਕੇ।
ਰੌਣਕੀ ਵੈਸੇ ਜੀ,
ਵੀ ਵਧੀਆ ਹੁੰਦਾ ਹੈ,
हाँ
ਹਾਂ
ਵੈਸੇ ਜੀ ਲੱਗ ਜਾਂਦਾ।
ਪਰ ਜਿੰਨਾ ਵਧੀਆ ਹੁੰਦਾ ਉਹਨਾਂ ਜੇ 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 ਹੈਗਾ ਨਰਮ ਤਾਂ ਚਾਹੇ ਸਾਲਾ ਜੋ ਮਰਜ਼ੀ ਲੰਘ ਜਾਵੇ,
ਉਹ ਮਰਜ਼ੀ ਕਰੀ ਚੱਲ
हाँ,
ਪਰ ਜੇ ਅੜ ਜਾਵੇ ਨਾ ਫਿਰ ਸਰਦਾਰ ਮੰਨੇ ਬਾਇਓ ਨਾ ਜਾਟ ਮੰਨੇ, ਦੋਨੋਂ ਪਾਗਲ
ਫੇਰ ਦੋਨੋਂ ਬਾਈ
यह बात भी सही है,
ਕਿ ਨਹੀਂ?
ਸਹੀ ਹੈ।
ਸਹੀ ਗੱਲ ਆ, ਸਹੀ ਗੱਲ ਆ।
बात सही है सर।
ਅਗਰ ਦੋਨੋਂ ਇਕੱਠੇ ਹੋ ਗਏ ਫਿਰ ਤਾਂ ਚਾਹੇ ਇੰਡੀਆ ਆ ਜਾਏ, ਨਹੀਂ ਗੱਲ ਨਹੀਂ, ਫਿਰ ਤਾਂ ਚਾਹੇ ਇੰਡੀਆ ਫਿਰ ਤਾਂ ਚਾਹੇ ਇੰਡੀਆ ਆ ਜਾਏ।
ਹੁਣ ਤੁਸੀਂ ਦੋਨੋਂ ਇਕੱਠੇ ਹੋ ਗਏ,
बात सही है
ਸਹੀ ਗੱਲ ਆ। ਨਹੀਂ ਵਧੀਆ ਸਫ਼ਰ ਲੰਘ ਰਿਹਾ, ਬਹੁਤ ਵਧੀਆ ਨਜ਼ਾਰੇਦਾਰ ਸਫ਼ਰ ਆ ਨਾ।
ਭਾਈ।
ਚਲੋ ਭਾਈ ਹੱਸ
ਹੁਣ ਚਾਹ ਚੂ ਪੀ ਕੇ ਚੱਲਦੇ ਆ ਅੱਗੇ।
ਖਾਸ ਹੀ ਸਾਰ ਸੇ ਹੋ।
ना। गांव ठीक है
ਔਰ ਕਬ ਹੁਆ ਤਾਜ਼ਾ ਹੁਆ ਇਹ ਇਹ ਤਾਂ ਵੀ ਨਾਰਮਲ ਮੌਸਮ ਹੈ। ਹੈ ਬਈ
ਚੌਧਰੀ ਸਾਹਿਬ ਨੂੰ ਅੱਜ ਨਵੇਂ ਨਵੇਂ ਤਜਰਬੇ ਮਿਲ ਰਹੇ ਨੇ।
ਹਾਂ
जो लैंड स्लाइड
ਚੌ ਚੌਧਰੀ ਚੌਧਰੀ ਸਾਹਿਬ ਕਿਵੇਂ ਆ ਸਿਸਟਮ?
जो लैंड स्लाइडिंग थी नहीं आज की थी पहाड़ वाली, बहुत खतरनाक थी।
ਹਾਂ ਅੱਛਾ
और सर का तो बहुत तगड़ा एक्सपीरियंस है इस भावना में।
ਠੀਕ ਹੈ,
बाकी फौजी आदमी है, फिर मैं जाट कर इसके, फिर हरियाणा था, ये पंजाब की शान है।
ਹਾਂ
मजा आएगा क्यों सर
ਠੀਕ ਹੈ, Adventure ਦਾ।
Adventure का।
ਹਾਂ
बाकी आप लोगों का बेरा पटिया कदे किताब कितूबा में सुना था भाई माउंटेन पर जा कर नू, आज आपके लिए मिलने का मौका मिल गया, बहुत अच्छा लगा।
ਹਾਂ ਬਿਲਕੁਲ ਬਿਲਕੁਲ, ਬੈਸਟ ਆਫ ਲੱਕ ਨਾਲੇ ਤੈਨੂੰ ਵੀ ਬਾਈ ਤੇਰੇ ਫਿਊਚਰ ਲਈ ਨਵੀਂ job ਆ ਤੇਰੀ ਨਾ।
हाँ हाँ, thank thank you भाई, thank you thank you.
ਸਾਡੇ ਬੰਦੇ ਉੱਧਰ ਲੋਟ ਪੋਟ ਹੋਏ ਪਏ ਨੇ।
ਹਾਂ ਬਾਈ, ਕਿਵੇਂ ਬੰਦੇ?
ਜੀ ਜਮਾ ਓਕੇ ਓਕੇ।
ਕੋਚ ਸਾਹਿਬ ਕਿੱਥੇ ਨੇ?
ਉਹ ਸਭ ਪਏ ਆ, ਕਿੱਥੇ ਪਏ ਆ?
ਕੋਚ ਸਾਹਿਬ ਗੋਦੀ ਇੱਧਰ ਆਰਾਮ ਕਰ ਰਹੇ, ਲੱਤ ਦਿਖਦੀ ਆ ਕੋਚ ਸਾਹਿਬ ਦੀ, ਲੱਤ ਦਿਖਦੀ ਆ।
ਆਵੇ ਆਵੇ ਜਾਗ ਦੇ।
ਇਧਰ ਬਾਈਆਂ ਨਾਲ ਵਧੀਆ ਸਫ਼ਰ, ਸ਼ਾਨਦਾਰ ਗੱਲਾਂ ਬਾਤਾਂ ਕਰਦੇ ਗੁਜ਼ਰ ਰਿਹਾ ਹੈ।
ਹਾਂ
ਆਪਣੀ ਬਠਿੰਡੇ ਤੋਂ ਗੱਡੀ ਆਉਂਦੀ ਹੈ, ਜੇ ਕਦੇ ਵੀ ਆਉਣਾ ਫਿਰ ਤੁਸੀਂ
ਠੀਕ ਹੈ, ਧੰਨਵਾਦ
ਠੀਕ ਆ
ਬਠਿੰਡੇ ਵਾਲਿਆਂ ਨੇ ਕਦੇ ਵੀ ਆਉਣਾ ਹੋਵੇ, ਠੀਕ ਹੈ ਨਾ?
ਬਾਈ, ਬਹੁਤ ਵਧੀਆ ਲੱਗਾ। ਹਾਂ,
ਬਾਈ, ਆਪਣੇ ਡਰਾਈਵਰ ਸਾਹਿਬ।
ਨਾ ਚੰਗਾ ਵੀਰ ਜੀ।
ਇਹ ਉਹ ਬਠਿੰਡਿਓਂ ਬਰਨਾਲਾ ਡਿਪੂ ਦੀ ਬੱਸ ਆਉਂਦੀ ਨਾ ਬਾਈ?
ਓਕੇ ਜੀ, ਓਕੇ।
ਸੀ ਟੀ ਯੂ ਚੰਡੀਗੜ੍ਹ ਆਉਂਦੀ ਆ
ਠੀਕ ਹੈ,
ਬਾਈ ਨੂੰ ਹੱਥ ਮਿਲਾਉਂਦੇ ਆ।
ਜੇ ਆਪਣੀ ਸਵੇਰੇ ਸਵੇਰੇ
ਗਾਂਹ ਤੁਹਾਡੇ ਨਾਲ ਪੱਕਾ ਹੀ ਆਇਆ ਕਰਾਂਗੇ।
ਠੀਕ ਆ ਬਾਈ, ਸਤਿ ਸ਼੍ਰੀ ਅਕਾਲ। ਸਫ਼ਰ ਵਧੀਆ ਲੰਘ ਗਿਆ ਬਾਈ ਨਾਲ।
ਸਵੇਰੇ ਛੇ ਸਵੇਰੇ।
ਬਾਈ ਜੀ ਦਾ ਨੰਬਰ ਲੈ ਲਓ।
ਬਾਈ ਦਾ ਨੰਬਰ ਲੈ ਲਿਆ। ਹਾਂ, ਵਾਪਸੀ ਤੇ ਵੀ ਹੋ ਸਕਦਾ ਵੀ ਆਪਾਂ ਬਾਈ ਨਾਲੇ ਆ ਜਾਈਏ।
ਹਾਂਜੀ,
ਠੀਕ ਹੈ ਬਾਈ, ਧੰਨਵਾਦ ਬਹੁਤ ਬਹੁਤ।
ਧੰਨਵਾਦ ਜੀ, ਬਹੁਤ ਵਧੀਆ
ਬਹੁਤ ਬਹੁਤ ਧੰਨਵਾਦ ਬਾਈ।
ਆ ਆਪਣੀ ਗੱਡੀ ਤੇ ਹੁਣ ਆਪਾਂ ਬੱਸ ਦੂਜੀ ਉਡੀਕਦੇ ਆ ਇੱਥੋਂ manikaran sahib ਜਿਹੜੀ ਜਾਣੀ ਆ। ਤੇ ਹੁਣ ਸੂਰਮੇ ਸਾਰੇ ਪਹੁੰਚ ਚੁੱਕੇ ਨੇ।
ਟੋਲ ਪਲਾਜ਼ਾ ਦਾ ਨਾਂ ਕੀ ਸੀਗਾ? ਭੁੰ ਭੁੰਤਰ ਤੋਂ ਅੱਗੇ ਆ ਨਾ।
ਲੋਕ ਬੇਘਰ ਹੁੰਦੇ, ਅਸੀਂ ਬੇਬਸ ਹੋ ਗਏ ਆ ਹੁਣ।
ਹੈਂ,
ਹਾਂ,
ਕੀ ਚੀਜ਼ ਬਾਈ?
ਲਓ ਵੀ ਮਿੱਤਰੋ, ਹੁਣ ਮਾਹੌਲ ਇਹ ਹੋ ਗਿਆ ਵੀ ਇੱਥੇ ਖੜੇ ਉਡੀਕ ਰਹੇ ਆ ਬੱਸ ਨੂੰ ਜਿਹੜੀ ਆਪਾਂ ਨੂੰ manikaran sahib ਲੈ ਕੇ ਜਾਊਗੀ।
ਠੰਡ ਪੂਰੀ ਆ, ਜ਼ਬਰਦਸਤ।
ਤੇ ਇੱਧਰ ਭਾਣਜੇ ਉਹਨਾਂ ਨੇ ਤਾਂ ਆਪਣਾ ਬਿਸਤਰਾ ਲਾ ਲਿਆ। ਹਾਂ ਭਾਣਜੇ, ਇੱਥੇ ਹੀ ਸੌਣਾ ਫਿਰ ਅੱਜ?
ਮੈਂ ਕਹਿੰਦਾ ਜਮਾ ਓਕੇ ਆ ਮਾਹੌਲ ਚਾਲ, ਮੈਟ
ਮੈਟ ਵਿਛਾ ਲਿਆ ਨਾ ਆਪਦਾ।
ਮੈਟ ਵਿਛਾ ਲਿਆ, ਪੈ ਗਿਆ।
ਲਿਆ ਵਿਛਾ।
ਇੱਧਰ ਬਾਈ ਮਿੱਟੀ, ਠੰਡ
ਠੰਡ ਬਾਈ ਪੂਰੀ ਜ਼ਿਆਦੇ ਆ, ਪੂਰੀ
ਇਹ ਕਹਿੰਦਾ ਜਿਹੜੀ
ਹੋ ਗਈ ਨਾ ਬਾਈ,
ਗਰਮ ਹੋ ਗਿਆ
ਫੁੱਲ ਠੰਡ ਆ।
ਹੁਣ ਠੰਡ।
ਰਣਜੀਤ,
ਗਰਮ।
ਇੱਧਰ ਵਾਰਮ ਅਪ ਹੋਣ ਲੱਗਿਆ ਹੋਇਆ ਬਾਈ ਮਨਜਿੰਦਰ।
ਇਹ ਕਹਿੰਦਾ ਜਿਹੜੀ ਵੀ ਗੱਡੀ ਲੰਘੂਗੀ ਪਾਸਿੰਗ ਹੋ ਕੇ ਲੰਘੂਗੀ ਇੱਥੋਂ।
ਇੱਧਰ ਦੇਖ, ਕੋਚ ਸਾਹਿਬ ਨੇ ਤਾਂ ਆਪਣਾ ਜਗਾੜ ਲਪੇਟ ਲਿਆ ਪੂਰਾ।
ਉਹ ਠੰਡ ਲੱਗਦੀ ਆ।
ਵਾਹ ਬਈ ਵਾਹ, ਸ਼ਾਬਾਸ਼। ਨਹੀਂ ਰੀਸਾਂ, ਨਹੀਂ ਰੀਸਾਂ।
ਵਾਹ ਜੀ ਵਾਹ,
ਹਾਂ
ਸਾਈ ਲਾਤਾ ਪੰਜਾਬ ਰੋਡ ਵਿੱਚ ਓਏ।
ਇਹ ਤਾਂ ਉਹ ਆ ਜੋ ਖੜੀ ਸੀ ਪਿੱਛੇ ਆਪਣੇ
ਹਾਂ ਆਹੀ ਆ।
ਹਾਂ, ਇਹਦਾ ਪਰ ਉਹ manikaran ਵਾਲੀ ਆ।
ਹਾਂ, ਇਹ manikaran ਜਾਣੀ ਨਹੀਂ ਹੈਗੀ, manikaran.
manali ਵਾਲੀ
ਹਾਂ, ਉਹ ਕਹਿੰਦਾ ਇੱਕ ਨਾ ਕਹਿੰਦਾ ਸੀ ਨਾ ਮੈਂ ਤੇ ਨਾ ਚੜ ਕੇ ਕਿਤੇ।
ਆ, manikaran ਵਾਲੀ ਆ ਫਿਰ।
ਨਹੀਂ ਨਹੀਂ, ਇਹ ਨਹੀਂ ਓਏ, ਇਹ ਨਹੀਂ, ਇਹ
manali ਵਾਲੀ ਆ, manali ਵਾਲੀ ਆ।
ਇਹ ਹੋਰ ਆ ਯਾਰ।
manali ਵਾਲੀ ਆ।
ਇਹ ਤਾਂ manali ਵਾਲੀ ਆ।
ਓਏ ਟਰਨਾ ਖੜਾ।
ਉਹ ਜਿਹੜਾ ਫਿਲਮ ਚ ਨਹੀਂ ਹੁੰਦਾ, ਉਹ ਚ ਕਿਹੜੀ ਦੀ ਹੈਲੋ ਬ੍ਰਦਰ ਚ ਖੜਦਾ ਹੁੰਦਾ।
ਓਏ
ਵੀ ਬਾਈ ਟਾਈਮ ਜਦੋਂ ਗੱਡੀ ਆ ਗਈ।
ਲਓ ਮਿੱਤਰੋ, ਆਪਾਂ ਕਿੱਥੇ ਖੜੇ ਸੀ ਬਾਈ? ਉੱਥੇ ਆਪਾਂ ਭੁੰਤਰ ਤੋਂ ਪਿੱਛੇ ਹੀ ਥੋੜਾ ਜਿਹਾ ਟੋਲ ਪਲਾਜ਼ਾ, ਉੱਥੋਂ ਆਪਾਂ ਅਗਲੀ ਬੱਸ ਫੜ ਲਈ ਆ manikaran sahib ਦੀ।
ਭੁੰਤਰ ਤੋਂ ਟੂਲ ਪਲਾਜ਼ਾ ਤੇ manikaran sahib.
ਆ ਆਪਣੀ ਸੈਨਾ ਸਾਰੀ ਬੈਠ ਗਈ, ਲੋਈਆਂ ਲੋਈਆਂ ਲਪੇਟ ਕੇ। ਠੰਡ ਬਹੁਤ ਹੋ ਗਈ ਬਾਈ ਹੁਣ, ਠੰਡ ਜ਼ਿਆਦਾ ਹੋ ਗਈ।
ਠੰਡ ਬਹੁਤ ਆ ਬਾਈ, ਨਜਾਇਜ਼।
ਤੇ ਹੁਣ ਫਿਰ ਅੱਗੇ ਆਪਾਂ manikaran sahib ਨੂੰ ਜਾਵਾਂਗੇ।
ਪਤਾ ਲੱਗ ਰਿਹਾ ਸਰੀਰ himachal ਚ ਆ ਗਏ।
ਹਾਂ ਬਾਈ, ਹਾਂ ਫੀਲ ਹੋ। ਲਓ ਵੀ ਮਿੱਤਰੋ, ਆਪਾਂ ਫਿਰਦੇ ਆਂ ਭੁੰਤਰ, ਭੁੰਤਰ ਦੇ ਲਵੇ ਤਵੇ ਇੱਥੇ ਬਾਈ ਹੋਣੀ ਹੋਰ ਮਿਲੇ ਨੇ, ਇਹ ਵੀ ਘੁੰਮਦੇ ਫਿਰਦੇ ਨੇ। ਆਹ ਫਿਰਦੇ ਨੇ ਮੁੰਡੇ, ਇਹ ਫਿਰਦੇ ਨੇ ਘੁੰਮਦੇ ਆਹ ਛੋਟੇ ਹਾਥੀ 'ਚ, ਇਹਨਾਂ ਨੇ ਆਪਣਾ ਹੀ ਜੁਗਾੜ ਬਣਾਇਆ ਹੋਇਆ। ਇੱਧਰ ਮੁੱਛ ਫੁੱਟ ਗੱਭਰੂ ਪੰਜਾਬ ਤੋਂ ਮਝੈਲ ਜੱਟ, ਤੇ ਆਹ ਧੂਣੀ ਸੇਕਣ ਲੱਗ ਗਏ ਆਪਣੇ।
ਮਝੈਲ।
ਬਾਕੀ ਆਹ ਬਾਈ, ਬਾਈ ਆਜੋ, ਤੁਹਾਡੀ ਗੱਡੀ ਦੇਖੀਏ ਮਾੜੀ ਜੀ ਆਪਾਂ।
ਸਤਿ ਸ੍ਰੀ ਅਕਾਲ ਸਰ ਜੀ।
ਆਜੋ। ਕਿੱਥੋਂ ਆ ਬਾਈ ਤੁਸੀਂ?
ਸਤਿ ਸ੍ਰੀ ਅਕਾਲ ਜੀ। ਬੱਦੀ।
ਬੱਦੀ ਤੋਂ। ਆਜੋ ਫਿਰ ਗੱਡੀ ਦੇਖੀਏ ਤੁਹਾਡੇ ਵਾਲੀ। ਇਹਨਾਂ ਦੀ ਤੁਹਾਨੂੰ ਦਿਖਾਉਂਦੇ ਆ ਜੁਗਾੜ ਕੀ ਕਰਿਆ ਹੋਇਆ ਬਾਈਆਂ ਦਾ। ਆਜੋ ਬਾਈ। ਕੀ ਨਾਮ ਆ ਬਾਈ ਤੁਹਾਡਾ?
ਮੇਰਾ ਕਾਕੂ।
ਕਾਕੂ। ਪਹਿਲਾਂ ਤਾਂ ਗੀਤ ਚੱਲਦੇ ਨੇ ਪੂਰੇ। ਆਹ ਦੇਖੋ ਗੱਡੀ, ਤੇ
ਐ ਨਹੀਂ ਟੇਲ ਸਾਹ ਜਾਂਦਾ।
ਆਹ ਦੇਖੋ ਬਾਈਆਂ ਨੇ ਪੂਰਾ ਜੁਗਾੜ ਕਰਿਆ, ਗੱਦੇ ਗੁੱਦੇ ਵਿੱਚੇ ਸਿੱਟੇ ਹੋਏ ਨੇ, ਚਾਹ ਪਾਣੀ ਦਾ ਜੁਗਾੜ ਸਾਰਾ ਹੀ ਸਿਸਟਮ ਕਰਿਆ ਵੀ ਜਿੱਥੇ ਮਰਜੀ ਉੱਥੇ ਹੀ ਵਾ ਮੋਰਚਾ ਲਾਣਾ ਹਨਾ, ਜਿੱਥੇ ਜੀ ਕਰਿਆ। ਛੋਟਾ ਹਾਥੀ ਬਾਈਆਂ ਨੇ ਪੂਰਾ ਪੈਕ ਕਰਕੇ ਨਾ, ਫਿਰ ਚਾਹ ਪਾਣੀ ਸਾਰਾ ਕੁਝ ਆਪੇ ਰੱਖਿਆ ਵਿੱਚੇ।
ਵੀਰੇ ਸਭ ਕੁਝ, ਕੁੱਕਰ, ਪਤੀਲਾ ਪਤੀਲਾ ਸਭ ਪਿਆ।
ਠੀਕ ਹੈ। ਕਦੋਂ ਕਦੋਂ ਚੱਲੇ, ਕਦੋਂ ਸੀ?
ਪਰ ਰਾਤ ਦਸ ਵਜੇ।
ਠੀਕ ਹੈ। ਹਾਂ, ਚੋਲ ਮੋਲ ਕਰਦੇ ਆਈ ਜਾਂਦੇ ਹੋ, ਜਿੱਥੇ ਜੀ ਕਰਦਾ ਰੁਕ ਜਾਂਦੇ ਹੋ।
ਆ ਜਿੱਥੇ ਜੀ ਕਰੇ ਬਸ।
ਠੀਕ ਹੈ, ਠੀਕ ਹੈ, ਠੀਕ ਹੈ। ਅਨਪਲਾਨਡ ਟ੍ਰਿਪ ਆ, ਖੁੱਲਾ ਹੀ। ਸਹੀ ਹੈ, ਸਹੀ ਹੈ ਬਾਈ, ਬਹੁਤ ਵਧੀਆ। ਅੱਛਾ, ਵਿੱਚ ਵੀ ਬੰਦਾ ਪਿਆ ਕੋਈ ਹੈ?
ਹਿੱਲ ਹਵਾ ਇੱਕ ਪਰਸੈਂਟ ਵੀ ਨਹੀਂ ਆ ਰਹੀ ਇਹਨੂੰ।
ਵਾਹ ਬਾਈ ਵਾਹ, ਦੇਖੋ ਪਿਆ ਸੂਰਮਾ ਵਿੱਚ ਵੀ ਹੈਗਾ। ਲੈ
ਯੋ ਮਾਲਕ, ਯੋ ਗੱਡੀ ਦਾ ਮਾਲਕ।
ਮਾਲਕ ਹੈ ਗੱਡੀ ਦਾ।
ਠੀਕ ਹੈ, ਗੱਡੀ ਦਾ ਮਾਲਕ ਆ, ਓਨਰ ਵਿੱਚ ਪਿਆ ਹੈ ਬਾਈ।
ਹਾਂ,
ਇਹ ਬਾਕੀ ਦਾ ਬਾਰੇ ਵਲੰਟੀਅਰ ਫਿਰਦੇ ਨੇ, ਟਾਈਟ ਜ਼ਿਆਦਾ।
ਟੈਟ ਜ਼ਿਆਦਾ।
ਅਸੀਂ ਬਾਈ ਪੰਜਾਬ ਸਾਰਾ ਹੀ ਲਾ ਲਾ ਤੂੰ, ਅਲੱਗ ਅਲੱਗ ਜਗ੍ਹਾ ਤੋਂ, ਕੋਈ ਬਠਿੰਡੇ ਤੋਂ ਆ।
ਫੋਟੋ ਮਾਲਕ ਦੀ।
ਆਹ ਦੇਖੋ ਬਾਈ, ਆਹ ਮਾਲਕ ਆ, ਤੇ ਆਹ ਬਾਈ ਸਿੱਧੂ ਮੂਸੇ ਵਾਲਾ ਵੀ ਲਾਇਆ ਹੋਇਆ ਨਾਲ।
ਜਿਹੜੇ ਬਲੌਗ ਬਣਾਉਣਾ।
ਹਾਂ ਬਾਈ, ਆਹ ਬਾਈਆਂ ਦੀ ਗੱਡੀ ਆ, ਦੇਖ ਲਓ, ਪੰਜਾਬਣ। ਵਾਹ ਬਈ ਵਾਹ।
ਘੁਮਾਈ ਆ ਨਾ, ਉਹ ਜ਼ਿਆਦਾ ਬੰਦੇ ਨੂੰ ਪਰੇਸ਼ਾਨ ਕਰਦੀ ਹੈ। ਸਿੱਧਾ ਸੈੱਟ ਹੋਵੇ ਨਾ, ਫਿਰ ਨਹੀਂ ਕੋਈ ਗੱਲ ਹੁੰਦੀ। ਜਿਹੜਾ ਵਲ ਵਲਿੰਗ ਹੈ ਨਾ, ਉਹ ਜ਼ਿਆਦਾ ਮਤਲਬ ਬੰਦੇ ਨੂੰ ਹੋਰ ਹੋ ਜਾਂਦਾ।
ਇਹ ਖੁੰਡ ਚਰਚਾ ਚੱਲ ਪਈ ਆ ਹੁਣ ਇੱਥੇ ਭੌਂਤਰ ਬੈਠ ਕੇ ਬੰਦੇ ਸਾਰੇ ਧੂਣੀ ਸੇਕਣ ਲੱਗ ਗਏ ਆਪਣੇ।
ਠੰਡ ਬਹੁਤ ਜ਼ਿਆਦਾ ਆ।
ਠੰਡ ਬਹੁਤ ਜ਼ਿਆਦਾ ਹੈ, ਠੰਡ ਮੰਨਣ ਲੱਗ ਗਏ ਬੰਦੇ ਪੰਜਾਬ ਤੋਂ ਆਏ ਹੋਏ, ਹੁਣ ਮਹਿਸੂਸ ਹੋਣ ਲੱਗ ਗਈ ਠੰਡ। ਤੇ ਇੱਧਰ ਆਪਣੇ ਨਵੇਂ ਕੰਡਕਟਰ ਸਾਹਿਬ ਜਿਹੜੇ ਆਕਾ ਨੂੰ ਮੰਜ਼ਿਲ ਤੱਕ ਪਹੁੰਚਾਉਣਗੇ ਆਪਣੀ ਤੱਕ।
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ ਮਝੈਲ ਨੇ ਸਾਰੇ ਹੀ। ਆਹ ਵੀ ਮਝੈਲ ਆ, ਮਝੈਲਾਂ ਮਝੈਲਾਂ ਹੀ ਫਿਰਦੀਆਂ ਨੇ ਇਹ।
ਹਾਂ, ਮਾਝੇ ਦੇ ਮਜਾਲੀਏ।
ਮਾਝੇ ਵਾਲੇ, ਮਾਝੇ ਵਾਲੇ ਭਾਊ, ਇਹ ਮਾਝੇ ਵਾਲੇ ਭਾਊ ਨੇ।
ਰਾਜਸਥਾਨ ਬੈਠਾ ਹੈ।
ਹਾਂ, ਹੁਣ ਮਾੜਾ ਜਿਹਾ ਰਸਤਾ ਪਤਾ ਕਰਨ ਗਿਆ ਬਾਈ, ਕਿਉਂਕਿ ਰਸਤਾ ਨਾ ਕਹਿੰਦੇ ਵਿੱਚ ਕੰਮ ਚੱਲ ਰਿਹਾ ਤੇ ਕੁਛ ਰਸਤੇ ਬਾਰੇ ਕਲੀਅਰ ਕਰਨਾ ਵੀ ਚੱਲ ਰਿਹਾ ਕਿ ਨਹੀਂ ਚੱਲ ਰਿਹਾ। ਫਿਰ ਉਹ ਤੋਂ ਬਾਅਦ ਆਪਾਂ ਅੱਗੇ ਦਾ ਸਫ਼ਰ ਜਿਹੜਾ ਸ਼ੁਰੂ ਕਰਾਂਗੇ। ਉਦੋਂ ਤੱਕ ਲਈ ਇੱਥੇ ਦੇ ਗੱਲਾਂ ਬਾਤਾਂ ਕਰਦੇ ਹਾਂ। ਬੰਦਾ ਆਪਣਾ ਸੀਰੀਅਸ ਲੈ ਗਿਆ ਥੋੜਾ ਜਿਹਾ ਮਸਲਾ, ਇਹ ਕਹਿੰਦਾ ਵੀ ਲੱਕੜਾਂ ਪਾੜ ਕੇ ਮੈਂ ਲੈ ਕੇ ਜ਼ਰੂਰ ਆਉਂਗਾ।
ਹੂੰ
ਕਿਉਂ ਕੋ ਸਾਹਿਬ?
ਹੁਣ ਮੈਂ ਕੀ ਆਖਾਂ ਭਰਾਵਾ, ਤਾਂ ਲੱਗਦੇ ਮਾਮਾ ਬਾਣ ਨਹੀਂ ਤਾਂ ਮੈਂ ਛੇੜ ਲਾਂ ਉਹਨੂੰ।
ਇੱਧਰ ਬਾਕੀ ਆਹ ਬੰਦਾ ਮਿਲਿਆ ਇੱਕ ਨਵੇਂ ਤਰੀਕੇ ਦੇ ਹੈਲਮਟ ਵਾਲਾ,
ਹਾਂ ਲੈ, ਤੂੰ ਪਿਆਰ ਨਾਲ ਰੱਖਦਾ, ਵੇਖੀ ਕਿੱਥੋਂ ਤੱਕ ਮਾਰੇ।
ਧੂਣੀ ਸੇਕ ਰਿਹਾ ਹੈ। ਬਾਈ ਭਾਣਜਾ ਕੀ ਗੱਲ ਕਰਦਾ ਹੈ? ਪਿਆਰ ਨਾਲ, ਪਿਆਰ ਨਾਲ ਸੇਵਾ ਕਰ, ਧੱਕੇ ਨਾ ਮਾਰ।
ਬੋਲਾ ਬੋਲਾ ਬੋਲਾ, ਗਰਮੀ ਮੰਨਦਾ ਨਹੀਂ।
ਲੈ ਗਰਮੀ ਆ ਗਈ ਇੱਧਰ ਤਾਂ ਲਾਉਣ ਲੱਗ ਗਿਆ ਕੱਪੜੇ।
ਗਰਮੀ ਆ ਗਈ ਬਈ।
ਲੱਕੜ ਤੇ ਨਾਲ ਤੁਸੀਂ ਜਾਂਦੇ ਮੇਰਾ ਕੋਟ ਨਾ ਮੁਚਾ।
ਬਣੀ ਓਏ, ਉਹ ਬਣੀ, ਤੇਰਾ ਮੰਮਾ ਗੱਲ ਪੁੱਛਦਾ ਹੈ, ਦੱਸੀ ਇਹਨੂੰ।
ਕਿਹੜਾ?
ਰਣਜੀਤ।
ਗਿਫਟ ਗੁਫਟ ਵਾਲਾ ਗੱਲ ਕਰਦਾ ਕੋਈ ਬਾਈ।
ਆ ਕਹਿੰਦਾ ਕੋਟ ਗਿਫਟ ਆਇਆ ਕਹਿੰਦਾ ਇਹਨੂੰ ਯਾਰ।
ਇਹ ਨਾ ਆਇਆ ਕਿਤੇ, ਇਹ ਆਪਦੀ ਮਿਹਨਤ ਦਾ ਲਿਆ।
ਓਏ, ਆਸੇ ਪਾਸੇ ਵੀ ਵੇਖ ਲੈ, ਵੱਜੀ ਜਾਂਦੇ ਦੂਰ।
ਲਓ ਜੀ, ਚਲੋ।
ਹਾਂ ਬਾਈ ਬਿੰਨੀ, ਕੀ ਕਹਿੰਦੇ, ਰਸਤਾ ਕਲੀਅਰ ਆ?
ਰਸਤਾ ਬਈ ਆਲ ਕਲੀਅਰ ਆ।
ਲੈ ਵੀ ਰਸਤਾ ਪਤਾ ਕਰ ਲਿਆ ਆਪਣੇ ਡਰਾਈਵਰ ਬਾਈਆਂ ਨੇ, ਉਹ ਕਹਿੰਦੇ ਰਸਤਾ ਕਲੀਅਰ ਆ ਤੇ ਹੁਣ ਫਿਰ ਆਪਾਂ manikaran sahib ਨੂੰ ਚੱਲਦੇ ਆ। ਆ ਗਿਆ ਆਪਣਾ ਕੰਡਕਟਰ ਬਾਈ।
ਸਤਿ ਸ੍ਰੀ ਅਕਾਲ।
ਗੱਲੋ ਤਿੰਨ ਤਿੰਨ ਵਾਲੀ ਸੀਟਾਂ ਵਿੱਚ
ਬੈਠੋ ਬੈਠੋ ਬਾਈ, ਬੈਠੋ।
ਤਿੰਨ ਤਿੰਨ ਸੌ ਜੂਗਾ ਦਸ ਮਿੰਟ, ਦੋ ਘੰਟੇ ਲੱਗ ਜਾਣ।
ਲਓ ਵੀ ਸੰਗਤਾਂ ਪਹੁੰਚ ਚੁੱਕੀਆਂ ਨੇ manikaran sahib.
manikaran sahib.
ਠੀਕ ਹੈ ਜੀ।
ਆ ਆਪਣੇ ਨਾਲ ਬਾਬਾ ਜੀ ਹੋਣੀ, ਇਹ ਆਏ ਨੇ ਅੰਮ੍ਰਿਤਸਰ ਤੋਂ ਮੱਥਾ ਟੇਕਣ। ਪਹੁੰਚ ਗਿਆ ਬਾਈ, ਵਧੀਆ ਰਿਹਾ ਸਫ਼ਰ?
ਵਧੀਆ ਜੀ, ਵਧੀਆ।
ਚਲੋ ਬਾਬੇ ਦੀ ਕਿਰਪਾ ਨਾਲ ਵਧੀਆ ਪਹੁੰਚ ਗਏ ਨੇ ਸਾਰੇ ਬੰਦੇ।
ਹਾਂਜੀ ਹਾਂਜੀ।
ਇੱਧਰ ਮਨਜਿੰਦਰ ਬਾਸ।
ਹਾਂਜੀ।
ਇੱਧਰ ਸਾਹਮਣੇ ਗੁਰਦੁਆਰਾ ਸਾਹਿਬ।
ਪਹਿਲੀ ਵਾਰੀ ਆਇਆ ਕਿ ਦੂਜੀ ਵਾਰੀ ਆਇਆ?
ਮੈਂ ਮੈਂ ਤੀਜੀ ਵਾਰੀ।
ਮੈਂ ਪਹਿਲੀ ਵਾਰੀ।
ਮੈਂ ਦੂਜੀ ਵਾਰੀ। ਉਹ ਵਿਚਾਲੇ ਪੁਲ ਆ ਗਿਆ ਹਨਾ।
ਲਓ ਜੀ, ਵਾਹਿਗੁਰੂ। ਸਵੇਰ ਸਵੇਰ ਦਾ ਚਾਰ ਵਜੇ ਦਾ ਮਾਹੌਲ, manikaran sahib, ਗੁਰਦੁਆਰਾ ਸ਼੍ਰੀ manikaran sahib ਪਹੁੰਚ ਚੁੱਕੇ ਆ। ਇੱਧਰ ਆਪਣੇ ਬੰਦੇ ਨਾਲ। ਆਜੋ ਬਾਈ, ਆਜੋ ਸੰਗਤੇ, ਆਜੋ।
ਠੰਡ ਬਾਬੇ, ਠੰਡ ਬੜੀ ਆ ਓਏ। ਚਲੋ ਚਲੋ ਚਲੋ।
ਮਾਈਨਸ ਪੰਜ ਡਿਗਰੀ।
ਆ ਹੈ ਸਰੀਰ ਤਾਂ ਹੀ ਸਰੀਰ ਠੰਡ ਮੰਨ ਰਿਹਾ ਨਾ।
ਮਾਈਨਸ ਪੰਜ ਡਿਗਰੀ।
ਕੀ ਹੋ ਗਿਆ? ਜਦ ਘਟ ਆਇਆ ਪਾਣੀ ਹਨਾ।